ਅੱਜ ਉਹ ਸੱਪ ਮੀਡੀਆ ਦੇ ਵਿੱਚ ਨਿਕਲ ਚੁੱਕਿਆ ਜਿਸ ਦੀ ਉਡੀਕ ਬਹੁਤ ਲੰਮੇ ਸਮੇਂ ਤੋਂ ਦੁਨੀਆ ਭਰ ਦੇ ਲੋਕਾਂ ਦੀ ਲੱਗੀ ਹੋਈ ਸੀ। ਮੇਰੀ ਮੁਰਾਦ ਹੈ Epstein files. ਇਸ ਪਟਾਰੀ ਦੇ ਵਿੱਚ ਜਿਨ੍ਹਾਂ ਦੇ ਨਾਮ ਆਏ ਨੇ, ਉਹ ਬੜੇ ਹੈਰਾਨ ਕਰਨ ਵਾਲੇ ਨੇ। ਜਿਹੜਾ ਕਾਫੀ ਸਮੇਂ ਤੋਂ ਮੁੱਦਾ ਭਖਿਆ ਹੋਇਆ ਸੀ ਤੇ ਉਹ ਸੱਪ ਨਿਕਲਿਆ ਆ ਪਟਾਰੀ ਦੇ ਵਿੱਚੋਂ। ਦੱਸੋਗੇ ਉਸ ਦੇ ਵਿੱਚ ਕਿਹਨਾਂ ਕਿਹਨਾਂ ਦੇ ਨਾਮਾਂ ਦਾ ਖੁਲਾਸਾ ਹੋਇਆ? ਅਸਲ ਵਿੱਚ Epstein files ਪਹਿਲੇ ਦੱਸੋ ਹੈ ਕੀ ਹੈ ਜੀ?
ਇਹ ਜੈਫਰੀ ਐਪਸਟਾਈਨ ਬੰਦਾ ਸੀਗਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਨਿਹਾਇਤ ਹੀ ਗੰਦਾ ਬੰਦਾ ਸੀਗਾ, ਜੋ ਕਿ ਇੱਕ ਇਹੋ ਜਿਹਾ ਘਿਨਾਉਣਾ ਕੰਮ ਕਰਦਾ ਸੀਗਾ ਕਿ ਜਿਹੜੀਆਂ ਘੱਟ ਉਮਰ ਦੀਆਂ ਬੱਚੀਆਂ ਸੀਗੀਆਂ, ਕੁੜੀਆਂ ਸੀਗੀਆਂ, ਉਹਨਾਂ ਦੇ ਨਾਲ ਇਸ ਇਸ ਦੇ ਗਲਤ ਸੰਬੰਧ ਸੀਗੇ। ਨਾਲ ਦੀ ਨਾਲ ਜਿਹੜੇ ਵੀ ਇਹਦੇ ਯਾਰ ਬੇਲੀ ਜਾਂ ਸੋ ਕਾਲਡ ਇਹਦੇ ਨਾਲ ਦੇ ਜੁੰਡਲੀ ਸੀਗੀ, ਉਹਨਾਂ ਨੂੰ ਇਹ ਗਾਹੇ ਬਗਾਹੇ ਆਪਣੇ ਫਾਰਮ ਹਾਊਸ ਤੇ ਸੱਦ ਕੇ ਤੇ ਇਹ ਰੰਗ ਰਲੀਆਂ ਮਨਾਉਂਦੇ ਰਹੇ ਆ। ਇਹ ਬੰਦਾ ਜਿਹੜਾ ਆ ਪੁਲਿਸ ਦੀ ਗ੍ਰਿਫਤ ਵਿੱਚ ਆਉਂਦਾ ਆ, ਐਫ ਬੀ ਆਈ ਦੀ ਗ੍ਰਿਫਤ ਵਿੱਚ ਆਉਂਦਾ ਆ ਤੇ ਇਹਦੇ ਤੇ ਸੈਕਸ ਆਫੈਂਡਰ ਦਾ ਕੇਸ ਚੱਲਦਾ ਆ। ਕੇਸ ਚੱਲਦਾ ਆ ਤੇ ਬਾਅਦ ਵਿੱਚ ਖੁਲਾਸੇ ਹੁੰਦੇ ਆ, ਜੋ ਇਹਦੇ ਘਰ ਦੇ ਵਿੱਚੋਂ, ਜੋ ਇਹਦੇ ਫਾਰਮ ਹਾਊਸ ਦੇ ਵਿੱਚੋਂ ਕੁਛ ਇਤਰਾਜ਼ਯੋਗ ਚੀਜ਼ਾਂ ਮਿਲਦੀਆਂ, ਫੋਟੋਆਂ ਮਿਲਦੀਆਂ ਤੇ ਬਹੁਤ ਕੁਛ ਉੱਥੋਂ ਇਹਨਾਂ ਨੂੰ ਹੱਥੇ ਲੱਗਦਾ। ਬਾਅਦ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਜਿਹੜਾ ਜੈਫਰੀ ਐਪਸਟਾਈਨ ਸੀਗਾ, ਇਸਨੇ ਆਤਮ ਹੱਤਿਆ ਕਰ ਲਈ, ਜਦ ਕਿ ਇਹਦੇ ਉੱਤੇ ਚੌਵੀ ਘੰਟੇ ਜਿਹੜੇ ਆ ਸੀਸੀਟੀਵੀ ਕੈਮਰੇ ਵੀ ਲੱਗੇ ਹੁੰਦੇ ਸੀਗੇ। ਪਰ ਪਤਾ ਨਹੀਂ ਉਹ ਕੀ ਹੋਇਆ, ਕਿਵੇਂ ਹੋਇਆ, ਕਿਹੜੀ ਤਾਕਤ ਸੀਗੀ ਜਿਹਨੇ ਇਹਨੂੰ ਮਾਰਿਆ ਜਾਂ ਮਰਵਾਤਾ। ਪਰ ਹੁਣ ਜਿਹੜੀ ਆਪਾਂ ਗੱਲ ਕਰਨ ਲੱਗੇ ਆ, Epstein File ਜਿਹੜੀ ਹੈਗੀ ਹੈ, ਉਹਦੇ ਵਿੱਚ ਦੁਨੀਆ ਦੇ ਵੱਡੇ ਵੱਡੇ ਨੇਤਾਵਾਂ ਦੇ ਨਾਮ, ਫੋਟੋਆਂ ਤੇ ਉਹਨਾਂ ਦੀਆਂ ਰੰਗ ਰਲੀਆਂ ਤਸਵੀਰਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਸੀ।
ਜੀ,
ਪ੍ਰਸ਼ਾਸਨ, ਐਫ ਬੀ ਆਈ ਤੇ ਜਿਹੜੇ ਅਮਰੀਕਾ ਦੀ ਜਿਹੜੀ ਹੈਗੀ ਆ ਅਟਾਰਨੀ ਜਨਰਲ ਪੈਮ ਬੌਂਡੀ, ਉਹਨਾਂ ਦਾ ਜ਼ੋਰ ਲੱਗਾ ਹੋਇਆ ਸੀ ਵੀ ਇਹ ਰਿਲੀਜ਼ ਨਾ ਹੋਵੇ। ਇੱਕ ਘੜਾ ਦਿੱਤਾ ਜਾਏ ਭੰਨ, ਤੇ ਇੱਕ ਘੜੇ ਦੇ ਵਿੱਚੋਂ ਭੱਜਣ ਤੋਂ ਬਾਅਦ ਇਹ ਜੋ ਨਿਕਲ ਕੇ ਸਾਹਮਣੇ ਆਇਆ ਨਾ, ਉਹ ਤੇ ਭਾਈ ਅੱਖਾਂ ਉੱਤੇ ਹੱਥ ਰੱਖ ਕੇ ਵੇਖਣ ਵਾਲਾ ਆ, ਕਿਉਂਕਿ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਆਈਆਂ। ਨਾਮ ਜਿਹੜੇ ਜਿਹੜੇ ਆਏ ਆ ਨਾ, ਉਹ ਦੇਖ ਕੇ ਸੁਣ ਕੇ ਤੇ ਬੰਦਾ ਦੰਦਾਂ ਥੱਲੇ ਜੀਭ ਲੈ ਲੈਂਦਾ ਕਿ ਹੈਂ, ਇਹ ਵੀ ਇਦਾਂ ਦਾ ਸੀਗਾ।
ਅੱਛਾ, ਇਹ ਦੱਸੋ ਇਹਦੇ ਕਿਵੇਂ ਸੱਚ ਮੰਨ ਲਿਆ ਜਾਵੇ ਵੀ ਜੋ ਇਸ ਨੇ ਇਹਦੇ ਵਿੱਚ ਨਾਮ ਦਿੱਤੇ ਆ, ਉਹ ਪੂਰੀ ਫਾਈਲਸ ਬਣਾ ਕੇ ਰੱਖੀਆਂ ਹੋਈਆਂ, ਇਹ ਅਥੈਂਟਿਕ ਨੇ, ਇਹ ਪ੍ਰੂਵ ਹੋ ਚੁੱਕਿਆ ਵੀ ਬਿਲਕੁਲ ਸੱਚ ਨੇ, ਜਾਂ ਇਹਦੇ ਵਿੱਚ ਵੀ ਕੁਛ ਰਲਿਆ ਮਿਲਿਆ ਹੋ ਸਕਦਾ?
ਤੁਸੀਂ ਦੇਖ ਰਹੇ ਹੋ Punjabi Virasat U S A ਤੇ ਅੱਜ ਉਹ ਸੱਪ ਮੀਡੀਆ ਦੇ ਵਿੱਚ ਨਿਕਲ ਚੁੱਕਿਆ ਜਿਸ ਦੀ ਉਡੀਕ ਬਹੁਤ ਲੰਮੇ ਸਮੇਂ ਤੋਂ ਦੁਨੀਆ ਭਰ ਦੇ ਲੋਕਾਂ ਦੀ ਲੱਗੀ ਹੋਈ ਸੀ। ਮੇਰੀ ਮੁਰਾਦ ਹੈ Epstein Files। ਇਸ ਪਟਾਰੇ ਦੇ ਵਿੱਚ ਜਿਨ੍ਹਾਂ ਦੇ ਨਾਮ ਆਏ ਨੇ, ਉਹ ਬੜੇ ਹੈਰਾਨ ਕਰਨ ਵਾਲੇ ਨੇ ਤੇ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ। ਚੁਗਾਵਾਂ ਸਾਹਿਬ, ਜਿਹੜਾ ਕਾਫੀ ਸਮੇਂ ਤੋਂ ਮੁੱਦਾ ਭਖਿਆ ਹੋਇਆ ਸੀ ਤੇ ਉਹ ਸੱਪ ਨਿਕਲਿਆ ਆ ਪਟਾਰੀ ਦੇ ਵਿੱਚੋਂ, ਦੱਸੋਗੇ ਉਸ ਦੇ ਵਿੱਚ ਕਿਹਨਾਂ ਕਿਹਨਾਂ ਦੇ ਨਾਮਾਂ ਦਾ ਖੁਲਾਸਾ ਹੋਇਆ? ਅਸਲ ਵਿੱਚ Epstein Files ਪਹਿਲੇ ਦੱਸੋ ਹੈ ਕੀ ਹੈ ਜੀ?
Epstein File ਇੱਕ ਉਹ ਮੁੱਦਾ ਹੈਗਾ ਆ ਜਿਹੜਾ ਅਮਰੀਕਾ ਦੇ ਵਿੱਚ ਇਸ ਟਾਈਮ ਕਹਿੰਦੇ ਕਿ ਭਾਂਬੜ ਵਾਂਗੂ ਮੱਚਿਆ ਪਿਆ ਆ। ਇਹ ਜੈਫਰੀ ਐਪਸਟਾਈਨ ਬੰਦਾ ਸੀਗਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਨਿਹਾਇਤ ਹੀ ਗੰਦਾ ਬੰਦਾ ਸੀਗਾ, ਜੋ ਕਿ ਇੱਕ ਇਹੋ ਜਿਹਾ ਘਿਨਾਉਣਾ ਕੰਮ ਕਰਦਾ ਸੀਗਾ ਕਿ ਜਿਹੜੀਆਂ ਘੱਟ ਉਮਰ ਦੀਆਂ ਬੱਚੀਆਂ ਸੀਗੀਆਂ, ਕੁੜੀਆਂ ਸੀਗੀਆਂ, ਉਹਨਾਂ ਦੇ ਨਾਲ ਇਸ ਇਸ ਦੇ ਗਲਤ ਸੰਬੰਧ ਸੀਗੇ ਤੇ ਨਾਲ ਦੀ ਨਾਲ ਜਿਹੜੇ ਵੀ ਇਹਦੇ ਯਾਰ ਬੇਲੀ ਜਾਂ ਸੋ ਕਾਲਡ ਇਹਦੇ ਨਾਲ ਦੇ ਜੁੰਡਲੀ ਸੀਗੀ, ਉਹਨਾਂ ਨੂੰ ਇਹ ਗਾਹੇ ਬਗਾਹੇ ਆਪਣੇ ਫਾਰਮ ਹਾਊਸ ਤੇ ਸੱਦ ਕੇ ਤੇ ਇਹ ਰੰਗਰਲੀਆਂ ਮਨਾਉਂਦੇ ਰਹੇ ਆ। ਉਸ ਤੋਂ ਬਾਅਦ ਇਹ ਬੰਦਾ ਜਿਹੜਾ ਆ ਪੁਲਿਸ ਦੀ ਗ੍ਰਿਫਤ ਵਿੱਚ ਆਉਂਦਾ ਆ, ਐਫ ਬੀ ਆਈ ਦੀ ਗ੍ਰਿਫਤ ਵਿੱਚ ਆਉਂਦਾ ਆ ਤੇ ਇਹਦੇ ਤੇ ਸੈਕਸ ਓਫੈਂਡਰ ਦਾ ਕੇਸ ਚੱਲਦਾ ਆ। ਕੇਸ ਚੱਲਦਾ ਆ ਤੇ ਬਾਅਦ ਵਿੱਚ ਖੁਲਾਸੇ ਹੁੰਦੇ ਆ, ਜੋ ਇਹਦੇ ਘਰ ਦੇ ਵਿੱਚੋਂ, ਜੋ ਇਹਦੇ ਫਾਰਮ ਹਾਊਸ ਦੇ ਵਿੱਚੋਂ ਕੁਛ ਇਤਰਾਜ਼ਯੋਗ ਚੀਜ਼ਾਂ ਮਿਲਦੀਆਂ, ਫੋਟੋਆਂ ਮਿਲਦੀਆਂ ਤੇ ਬਹੁਤ ਕੁਛ ਉੱਥੋਂ ਇਹਨਾਂ ਨੂੰ ਹੱਥੇ ਲੱਗਦਾ। ਫਿਰ ਉਹ 'ਤੇ ਚੱਲਦਾ ਕੇਸ। ਕੇਸ ਚੱਲਣ ਦੌਰਾਨ ਜਿਹੜਾ ਹੈਗਾ ਆ, ਉਸ ਤੋਂ ਬਾਅਦ ਉਸ ਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਗੱਲ ਨਹੀਂ ਮੁੱਕਦੀ ਲੱਗਦੀ ਤਾਂ ਫਿਰ ਇਸ ਨੂੰ ਫੜ ਲਿਆ ਜਾਂਦਾ, ਤਾਂ ਫਿਰ ਇਸ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਜਾਂਦਾ ਆ, ਜਿਹਦੇ ਵਿੱਚ ਬਾਅਦ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਜਿਹੜਾ ਜੈਫਰੀ ਐਪਸਟਾਈਨ ਸੀਗਾ, ਇਸ ਨੇ ਆਤਮ ਹੱਤਿਆ ਕਰ ਲਈ, ਜਦ ਕਿ ਇਹਦੇ ਉੱਤੇ ਚੌਵੀ ਘੰਟੇ ਜਿਹੜੇ ਆ ਸੀਸੀਟੀਵੀ ਕੈਮਰੇ ਵੀ ਲੱਗੇ ਹੁੰਦੇ ਸੀਗੇ।
ਜੀ। ਜੀ।
ਪਰ ਪਤਾ ਨਹੀਂ ਉਹ ਕੀ ਹੋਇਆ, ਕਿਵੇਂ ਹੋਇਆ, ਕਿਹੜੀ ਤਾਕਤ ਸੀਗੀ ਜਿਹਨੇ ਇਹਨੂੰ ਮਾਰਿਆ ਜਾਂ ਮਰਵਾਤਾ ਜਾਂ ਕਿਸ ਤਰ੍ਹਾਂ ਹੋਇਆ ਵੀ ਅਜੇ ਤੱਕ ਇਹ ਗੁੱਝਾ ਭੇਤ ਹੈ। ਪਰ ਹੁਣ ਜਿਹੜੀ ਆਪਾਂ ਗੱਲ ਕਰਨ ਲੱਗੇ ਹਾਂ, Epstein File ਜਿਹੜੀ ਹੈਗੀ ਹੈ, ਉਹਦੇ ਵਿੱਚ ਦੁਨੀਆ ਦੇ ਵੱਡੇ ਵੱਡੇ ਨੇਤਾਵਾਂ ਦੇ ਨਾਮ, ਫੋਟੋਆਂ ਤੇ ਉਹਨਾਂ ਦੀਆਂ ਰੰਗ ਰਲੀਆਂ ਤਸਵੀਰਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਸੀ, ਜਿਹਨੂੰ ਛੁਪਾਉਣ ਵਾਸਤੇ ਟਰੰਪ ਪ੍ਰਸ਼ਾਸਨ, ਐਫ ਬੀ ਆਈ ਤੇ ਜਿਹੜੇ ਅਮਰੀਕਾ ਦੀ ਜਿਹੜੀ ਹੈਗੀ ਆ ਅਟਰਨੀ ਜਨਰਲ ਪੈਮ ਬੌਂਡੀ, ਉਹਨਾਂ ਦਾ ਜ਼ੋਰ ਲੱਗਾ ਹੋਇਆ ਸੀ ਵੀ ਇਹ ਰਿਲੀਜ਼ ਨਾ ਹੋਵੇ, ਪਰ ਕਾਂਗਰਸ ਨੇ ਪਿਛਲੇ ਦਿਨੀ ਇਹਦੇ ਉੱਪਰ ਸਾਈਨ ਕਰ ਦਿੱਤੇ ਸੀਗੇ ਤੇ ਉਸ ਤੋਂ ਬਾਅਦ ਜ਼ੋਰ ਪਾ ਕੇ ਟਰੰਪ ਸਾਹਿਬ ਕੋਲੋਂ ਵੀ ਸਾਈਨ ਕਰਵਾ ਲਏ ਗਏ ਤੇ ਹੁਣ ਅੱਜ ਯਾਨੀ ਕਿ ਉੱਨੀ ਤਰੀਕ ਨੂੰ ਇਹ ਜਿਹੜੀ Epstein File ਹੈ, ਇਹਨੂੰ ਪੂਰੀ ਤੌਰ ਤੇ ਦੁਨੀਆ ਦੇ ਵਿੱਚ ਜਿਹੜਾ ਹੈਗਾ ਆ ਸੁਪਰੀਮ ਕੋਰਟ ਵੱਲੋਂ ਰਿਲੀਜ਼ ਕਰ ਦਿੱਤਾ ਗਿਆ।
ਜੀ। ਤੇ ਯਾਨੀ ਕਿ ਮਤਲਬ ਜਿਹੜਾ ਭਾਂਡਾ ਹੈ ਚੁਰਾਹੇ ਵਿੱਚ ਭੰਨਿਆ ਗਿਆ।
ਬਿਲਕੁਲ ਜੀ, ਤੁਸੀਂ ਕਹਿ ਸਕਦੇ ਆ ਪੰਜਾਬੀ ਵਿੱਚ ਕਿ ਜਿਸ ਟਾਈਮ ਦੀ ਉਮੀਦ ਸੀਗੀ ਵੀ ਇਹ ਹੋਣਾ ਚਾਹੀਦਾ ਤੇ ਹੁਣ ਦੁਨੀਆ ਦੇ ਸਾਹਮਣੇ ਇਹ ਘੜਾ ਦਿੱਤਾ ਜਾਏ ਭੰਨ, ਤੇ ਇਹ ਘੜੇ ਦੇ ਵਿੱਚੋਂ ਭੱਜਣ ਤੋਂ ਬਾਅਦ ਇਹ ਜੋ ਨਿਕਲ ਕੇ ਸਾਹਮਣੇ ਆਇਆ ਨਾ, ਉਹ ਤੇ ਭਾਈ ਅੱਖਾਂ ਉੱਤੇ ਹੱਥ ਰੱਖ ਕੇ ਵੇਖਣ ਵਾਲਾ ਆ, ਕਿਉਂਕਿ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਆਈਆਂ, ਨਾਮ ਜਿਹੜੇ ਜਿਹੜੇ ਆਏ ਆ ਨਾ, ਉਹ ਦੇਖ ਕੇ ਸੁਣ ਕੇ ਤੇ ਬੰਦਾ ਦੰਦਾਂ ਥੱਲੇ ਜੀਭ ਲੈ ਲੈਂਦਾ ਕਿ ਹੈਂ ਇਹ ਵੀ ਇਦਾਂ ਦਾ ਸੀਗਾ।
ਅੱਛਾ, ਇਹ ਦੱਸੋ ਇਹਦੇ ਕਿਵੇਂ ਸੱਚ ਮੰਨ ਲਿਆ ਜਾਵੇ ਵੀ ਜੋ ਇਸ ਨੇ ਇਹਦੇ ਵਿੱਚ ਨਾਮ ਦਿੱਤੇ ਆ, ਉਹ ਪੂਰੀ ਫਾਈਲਸ ਬਣਾ ਕੇ ਰੱਖੀਆਂ ਹੋਈਆਂ, ਇਹ ਅਥੈਂਟਿਕ ਨੇ, ਇਹ ਪ੍ਰੂਵ ਹੋ ਚੁੱਕਿਆ ਵੀ ਇਹ ਬਿਲਕੁਲ ਸੱਚ ਨੇ ਜਾਂ ਇਹਦੇ ਵਿੱਚ ਵੀ ਕੁਛ ਰਲਿਆ ਮਿਲਿਆ ਹੋ ਸਕਦਾ?
ਨਹੀਂ ਜੀ, ਇਹ ਬਿਲਕੁਲ ਸਾਰਾ ਕੁਝ ਇਹ ਅਥੈਂਟਿਕ ਕੀਤੀਆਂ ਗਈਆਂ, ਇਹਨਾਂ ਨੂੰ ਲੈਬਾਂ ਦੇ ਵਿੱਚ ਬਿਲਕੁਲ ਘੋਖਿਆ ਵੇਖਿਆ ਗਿਆ ਆ। ਇਹ ਬੰਦਾ ਜਿਹੜਾ ਜੈਫਰੀ ਐਪਸਟਾਈਨ ਸੀਗਾ, ਇਹ ਬਹੁਤ ਹੀ ਗੰਦੀ ਮਾਨਸਿਕਤਾ ਬੰਦਾ ਸੀਗਾ। ਪਹਿਲਾਂ ਤਾਂ ਇਹ ਜਿਹੜੇ ਵੱਡੇ ਵੱਡੇ ਧਨਾਢ ਲੋਕ ਸੀਗੇ ਜਾਂ ਵੱਡੇ ਵੱਡੇ ਜਿਹੜੇ ਪੋਲੀਟੀਸ਼ੀਅਨ ਸੀਗੇ, ਉਹਨਾਂ ਦੇ ਨਾਲ ਹੱਥ ਮਿਲਾਉਂਦਾ ਸੀਗਾ, ਬਿਜ਼ਨਸ ਕਰਦਾ ਸੀ, ਫਿਰ ਫਾਰਮ ਹਾਊਸ ਤੇ ਸੱਦਦਾ ਸੀਗਾ, ਉੱਥੇ ਇਹ ਸਾਰਾ ਕੁਝ ਗਲਤ ਕੰਮ ਹੁੰਦੇ ਸੀ ਤੇ ਨਾਲ ਦੀ ਨਾਲ ਇਹ ਜਿਹੜੇ ਐਵੀਡੈਂਸ ਉਹ ਵੀ ਬਣਾਉਂਦਾ ਸੀਗਾ, ਫੋਟੋਆਂ ਖਿੱਚਦਾ ਸੀਗਾ, ਵੀਡੀਓ ਬਣਾਉਂਦਾ ਸੀਗਾ, ਸੋ ਬਹੁਤ ਕੁਝ ਹੁੰਦਾ ਸੀਗਾ ਤੇ ਨਾਮ ਬਹੁਤ ਤਗੜੇ ਆਏ ਆ।
ਯਾਨੀ ਕਿ ਬਲੈਕਮੇਲਿੰਗ ਦੀ ਬਲੈਕਮੇਲਿੰਗ ਦਾ ਜਿਹੜਾ ਹੈ ਉਹ ਇੱਕ ਆਪਾਂ ਕਹਿ ਸਕਦੇ ਹਾਂ ਧੰਦਾ ਵਿੱਚ ਗੋਰਖ ਧੰਦਾ ਚਲਾਉਂਦਾ ਸੀ।
ਆ ਬਿਲਕੁਲ ਜੀ, ਇਹ ਪਰ ਦੇਖੋ ਜੀ, ਇਸ ਟਾਈਮ ਜੋ ਕੁਝ ਹੋ ਰਿਹਾ ਨਾ ਦੁਨੀਆ ਉੱਤੇ, ਮੈਨੂੰ ਲੱਗਦਾ ਕਿ ਆਹ ਤਾਂ ਸਿਰਾ ਹੀ ਹੈ ਉਹਦਾ ਕਿ ਦੇਖੋ ਜੀ, ਜਿਨ੍ਹਾਂ ਦੇ ਨਾਮ ਆਏ ਆ, ਬੰਦਾ ਹੁਣ ਕੀ ਕਵੇ, ਜਿਨ੍ਹਾਂ ਨੇ ਕਾਨੂੰਨ ਦੀ ਪਾਲਣਾ ਕਰਨਾ ਸੀਗੀ, ਜਿਨ੍ਹਾਂ ਨੇ ਕਾਨੂੰਨ ਨੂੰ ਲਾਗੂ ਕਰਨਾ ਸੀਗਾ, ਉਹ ਖੁਦ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਰਹੇ ਆ, ਨਾਬਾਲਗ ਕੁੜੀਆਂ ਦੇ ਨਾਲ, ਲੜਕੀਆਂ ਦੇ ਨਾਲ ਇਹ ਸਬੰਧ ਬਣਾਉਂਦੇ ਰਹੇ ਆ। ਤੇ ਹੁਣ ਤੁਸੀਂ ਦੇਖੋ ਕਿ ਜਦੋਂ ਇਹ ਸਾਰਾ ਕੁਝ ਦੁਨੀਆ ਦੇ ਸਾਹਮਣੇ ਆਇਆ, ਮੈਂ ਕਹਿੰਦਾ ਵੀ ਇਸ ਟਾਈਮ ਦੇ ਦੁਨੀਆ ਦੇ ਉੱਪਰ ਇੱਕ ਹਾਟ ਨਿਊਜ਼ ਚੱਲ ਰਹੀ ਹੈ ਨਾ, ਉਹ ਜੈਫਰੀ Epstein File ਦੀ ਜਿਹੜੀ ਆ ਉਹ ਚੱਲਦੀ ਪਈ ਆ। ਹੋਰ ਕੋਈ ਖਬਰ ਨਜ਼ਰ ਹੀ ਨਹੀਂ ਆਉਂਦੀ, ਚਾਹੇ ਕੋਈ ਅਮਰੀਕਨ ਮੀਡੀਆ ਹੈਗਾ, ਇੰਡੀਅਨ ਮੀਡੀਆ ਹੈਗਾ, ਚਾਹੇ ਯੂਰਪੀਅਨ ਮੀਡੀਆ ਹੈਗਾ, ਚਾਹੇ ਉਹ ਰਸ਼ੀਅਨ ਮੀਡੀਆ ਹੈਗਾ, ਸਾਰੇ ਪਾਸੇ ਗੱਲ ਇੱਕੋ ਹੀ ਹੋ ਰਹੀ ਹੈ, ਉਹ ਗੱਲ ਹੈਗੀ ਹੈ ਜੈਫਰੀ Epstein File ਦੀ।
ਅੱਛਾ, ਇਹ ਚੁਗਾਮਾ ਸਾਹਿਬ ਇਹ ਦੱਸੋਗੇ ਵੀ ਕਿਹੜੇ ਕਿਹੜੇ ਦੇਸ਼ਾਂ ਦੇ ਜਿਹੜੇ ਅ, ਕਰਿੰਦੇ ਆ, ਅਸੀਂ ਕਹਾਂਗੇ ਹੁਣ ਕਿਰਦਾਰ ਨੇ, ਉਹ ਨੰਗੇ ਹੋਏ ਨੇ?
ਅ ਕਿਰਦਾਰ ਪਹਿਲਾਂ ਤਾਂ ਆਪਾਂ ਅਮਰੀਕਾ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ। ਜਿਹੜੇ ਵੱਡੇ ਚਿਹਰੇ ਨੇ, ਜਿਨ੍ਹਾਂ ਦੇ ਵਿੱਚ ਆਪਣੇ ਸਰਪੰਚ ਸਾਹਿਬ, ਪ੍ਰੈਜ਼ੀਡੈਂਟ ਸਾਹਿਬ ਜਿਹੜੇ ਡੋਨਲਡ ਟਰੰਪ ਸਾਹਿਬ, ਇਹ ਵੀ ਹੈਗੇ ਨੇ। ਉਸ ਤੋਂ ਬਾਅਦ ਜਿਹੜੇ ਆਪਣੇ ਫਾਰਮਰ ਪ੍ਰੈਜ਼ੀਡੈਂਟ ਹੈਗੇ ਨੇ ਬਿਲ ਕਲਿੰਟਨ ਸਾਹਿਬ, ਤੇ ਦੁਨੀਆ ਦੀ ਇੱਕ ਮਹਾਨ ਹਸਤੀ ਜਿਹਨੂੰ ਆਪਾਂ ਕਹਿੰਦੇ ਆ ਬਿਲ ਗੇਟ ਸਾਹਿਬ, ਉਹ ਵੀ ਹੈਗੇ ਨੇ। ਤੇ ਉਸ ਤੋਂ ਇਲਾਵਾ ਕਈ ਹੋਰ ਔਥਰ ਹੈਗੇ ਨੇ ਜਿਹੜੇ ਬਹੁਤ ਵੱਡੀਆਂ ਵੱਡੀਆਂ ਬੁੱਕਾਂ ਲਿਖ ਚੁੱਕੇ ਨੇ, ਜਰਨਲਿਸਟ ਹੈਗੇ ਨੇ ਉਹ। ਉਸ ਤੋਂ ਇਲਾਵਾ ਜੇ ਆਪਾਂ ਭਾਰਤ ਦੀ ਗੱਲ ਕਰੀਏ ਤੇ ਉਹਨਾਂ ਦੇ ਵਿੱਚੋਂ ਵੀ ਕਹਿੰਦੇ ਹਰਦੀਪ ਪੁਰੀ ਜੀ ਜਾਂ ਹੋਰ ਵੀ ਕਈ ਇਹੋ ਜਿਹੇ ਖਿਡਾਰੀਆਂ ਦੇ ਵੀ ਨਾਮ ਹੈਗੇ ਨੇ, ਤੇ ਇੰਡੀਆ ਦੇ ਕਈ ਹੋਰ ਪੋਲੀਟੀਸ਼ੀਅਨਾਂ ਦੇ ਵੀ ਨਾਮ ਜਿਹੜੇ ਆ ਉਹ ਸਿੱਧੇ ਸਿੱਧੇ ਆ ਰਹੇ ਹੈਗੇ ਆ। ਤੇ ਯੂਰਪ ਦੇ ਵਿੱਚੋਂ ਵੀ ਕਈਆਂ ਦੇ ਨਾਮ ਸਾਹਮਣੇ ਆ ਰਹੇ ਆ, ਯੂਕੇ ਵਿੱਚੋਂ ਵੀ ਹੈ, ਉਸ ਤੋਂ ਬਾਅਦ ਰਸ਼ੀਆ ਦੇ ਵਿੱਚੋਂ ਵੀ ਹੈ। ਸੋ ਕਹਿ ਲਓ ਕਿ ਮੈਨੂੰ ਨਹੀਂ ਲੱਗਦਾ ਕੋਈ ਦੁਨੀਆ ਦਾ ਇਹੋ ਜਿਹਾ ਵੱਡਾ ਆਗੂ ਹੋਰ ਕੋਈ ਬਚਿਆ ਹੋਊਗਾ ਜਿਹਦਾ ਇਹਦੇ ਵਿੱਚ ਨਾਮ ਨਾ ਆਇਆ ਹੋਊਗਾ ਫੋਟੋਆਂ ਸਮੇਤ। ਤੇ ਇਸ ਤੋਂ ਇਲਾਵਾ ਜਿਹੜੇ WhatsApp chat ਹੁੰਦੇ ਆ, ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਰਾ ਕੁਝ ਕਾਂਡ ਵਾਪਰਿਆ ਸੀਗਾ ਜਦੋਂ ਇਹ ਫਾਈਲ ਸਾਹਮਣੇ ਆਈ ਸੀ, ਜਦੋਂ ਇਹ ਬੰਦਾ ਜਿਹੜਾ ਆ ਐਫ ਬੀ ਆਈ ਦੀ ਗ੍ਰਿਫਤ ਵਿੱਚ ਆਉਂਦਾ। ਹੁਣ ਤੁਸੀਂ ਦੇਖ ਲਓ ਵੀ ਆ ਜਿਹੜੇ ਨਾਮ ਮੈਂ ਦੱਸੇ ਨੇ, ਹੁਣ ਇਹਨਾਂ ਦੇ ਨਾਵਾਂ ਦੇ ਪਿੱਛੇ ਹੁਣ ਹੋਰ ਕੀ ਲੱਗਣ ਨੂੰ ਰਹਿ ਗਿਆ। ਪਰ ਦੁਨੀਆ ਦੇਖਦੀ ਪਈ ਆ ਕਿ ਆਹ ਵੀ ਦਿਨ ਵੇਖਣਾ ਸੀਗਾ ਕਿ ਜਿਹੜੇ ਦੁਨੀਆ ਨੂੰ ਸਹੀ ਰਸਤੇ ਪਾਉਣ ਵਾਲੇ ਲੋਕ ਹੈ, ਉਹਨਾਂ ਨੇ ਇਹੋ ਜਿਹੀਆਂ ਕਰਤੂਤਾਂ ਘੋਲੀਆਂ ਹੋਈਆਂ ਨੇ ਕਿ ਹੁਣ ਇਹ ਸਾਰਾ ਕੁਝ ਜਿਹੜਾ ਆ ਇਸ ਟਾਈਮ ਪਬਲਿਕ ਡੋਮੇਨ ਵਿੱਚ ਆ ਗਿਆ ਤੇ ਵੈਬਸਾਈਟ ਦੇ ਉੱਪਰ, ਨਿਊਜ਼ ਦੇ ਵਿੱਚ, ਮੀਡੀਆ ਦੇ ਵਿੱਚ ਸਾਰਾ ਕੁਝ ਜਿਹੜਾ ਉਹ ਰਿਲੀਜ਼ ਹੋ ਗਿਆ।
ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਪੰਜਾਬੀ ਵਿਰਾਸਤ ਲਈ ਸਮਾਂ ਕੱਢਿਆ। Thank you very much Ugawan Sahib.
ਮਿਹਰਬਾਨੀ।